ਇਹ ਨੁਕਤਾ ਜਿਹੜਾ ਆਪ ਜੀ ਦੇ ਨਾਲ ਸਾਂਝਾ ਕਰਨ ਲੱਗਾ, ਜੇ ਆਪਾਂ ਇਸ ਨੁਕਤੇ ਨੂੰ ਸਮਝ ਗਏ ਤੇ ਸਾਡਾ ਜੀਵਨ ਬਹੁਤ ਵਧੀਆ ਹੋ ਸਕਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਇੱਕ ਬਚਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਅਸੀਂ ਪੜ੍ਹਦੇ ਹਾਂ, ਚੱਜ ਆਚਾਰ ਕਿਛ ਬਿਧ ਨਹੀਂ ਜਾਣੀ। ਜਿੰਨੇ ਵੀ ਸਾਡੇ ਸਕੂਲ ਨੇ, ਕਾਲਜ ਨੇ, ਪਾਠਸ਼ਾਲਾ ਨੇ, ਯੂਨੀਵਰਸਿਟੀਆਂ ਨੇ, ਇਹਨਾਂ ਦੇ ਵਿੱਚ ਮਨੁੱਖ ਜਿਹੜਾ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਂਦਾ ਹੈ ਵਿੱਦਿਆ ਪ੍ਰਾਪਤ ਕਰਕੇ। ਇਸੇ ਤਰ੍ਹਾਂ ਧਾਰਮਿਕ ਖੇਤਰ ਦੇ ਅੰਦਰ ਜਦੋਂ ਧਾਰਮਿਕ ਵਿੱਦਿਆ ਮਨੁੱਖ ਜੀਵ ਪ੍ਰਾਪਤ ਕਰਦਾ ਹੈ, ਸਿੱਖਦਾ ਹੈ, ਉਸ ਦੇ ਜੀਵਨ ਦੇ ਅੰਦਰ ਸ਼ੁਭ ਗੁਣ ਜਿਹੜੇ ਨੇ ਉਹ ਪੈਦਾ ਹੁੰਦੇ ਨੇ। ਪਰ ਸਾਹਿਬ ਕਹਿੰਦੇ ਨੇ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਅਸੀਂ ਅੱਜ ਦੇ ਲੋਕਾਂ ਵੱਲ ਝਾਤ ਮਾਰਦੇ ਹਾਂ, ਵੇਖਦੇ ਹਾਂ, ਉਹਨਾਂ ਦੇ ਜੀਵਨ ਵੱਲ ਵੇਖਦੇ ਹਾਂ ਤੇ ਕੀ ਨਜ਼ਰ ਆਉਂਦਾ ਹੈ ਕਿ ਚੱਜ ਆਚਾਰ ਕਿਛ ਬਿਧ ਨਹੀਂ ਜਾਣੀ। ਚੱਜ ਮੀਨਸ ਸੁਚੱਜ, ਚੰਗਾ ਕੰਮ। ਆਚਾਰ ਮੀਨਸ ਚੰਗਾ ਆਚਰਣ, ਬਿਧ ਮੀਨਸ ਤਰੀਕਾ। ਮਨੁੱਖ ਆਪਣੇ ਜੀਵਨ ਦੇ ਅੰਦਰ ਚੰਗੇ ਕੰਮ ਕਰਨ ਦਾ, ਚੰਗਾ ਆਚਰਣ ਬਣਾਉਣ ਦਾ ਤਰੀਕਾ ਹੀ ਨਹੀਂ ਸਿੱਖ ਪਾਇਆ। ਇਹ ਪ੍ਰਾਪਤ ਹੀ ਉਹ ਤਰੀਕਾ ਨਹੀਂ ਕਰ ਸਕਿਆ। ਕਿਛ ਬਿਧ ਨਹੀਂ ਜਾਣੀ, ਨਹੀਂ ਪ੍ਰਾਪਤ ਕਰ ਸਕਿਆ ਤਰੀਕਾ। ਗੁਰੂ ਅਰਜਨ ਦੇਵ ਪਾਤਸ਼ਾਹ ਆਸਾ ਰਾਗ ਵਿੱਚ ਬਖਸ਼ਿਸ਼ ਕਰਦੇ ਨੇ। ਫਿਰ ਕੀਤਾ ਕੀ? ਸਾਹਿਬ ਕਹਿੰਦੇ ਨੇ, ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਚੰਗੇ ਕੰਮ ਵਾਸਤੇ ਬੰਦਾ ਆਲਸ ਕਰਦਾ ਹੈ ਤੇ ਕੋਈ ਬੁਰਾ ਕੰਮ ਕਰਨਾ ਹੋਵੇ ਤੇ ਬੁਰੇ ਕੰਮ ਵਾਸਤੇ ਬੰਦਾ ਸ਼ੇਰ ਬਣ ਜਾਂਦਾ ਹੈ, ਭਾਵ ਬੜਾ ਦਲੇਰ ਹੋ ਜਾਂਦਾ ਹੈ, ਉਹ ਝਟਪਟ ਕਰ ਦਿੰਦਾ ਹੈ। ਹੋਣਾ ਤੇ ਇਹ ਚਾਹੀਦਾ ਸੀ ਕਿ ਚੰਗਾ ਕੰਮ ਕਰਨ ਲੱਗਿਆਂ ਜਿਹੜਾ ਇਨਸਾਨ ਹੈ ਉਹ ਸੋਚੇ ਵਿਚਾਰੇ ਨਾ ਜ਼ਿਆਦਾ। ਕੀ ਹੈ ਅੱਜ? ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਚੰਗੇ ਕੰਮ ਕਰਨ ਵਾਸਤੇ ਬੰਦੇ ਨੂੰ ਆਲਸ ਚੜ੍ਹ ਜਾਂਦਾ ਹੈ, ਮਾੜੇ ਕੰਮ ਕਰਨ ਵਾਸਤੇ ਬੰਦਾ ਸ਼ੇਰ ਹੋ ਜਾਂਦਾ ਹੈ। ਸਾਧ ਸੰਗਤ, ਚੰਗਾ ਕੰਮ ਕਦੇ ਵੀ ਜ਼ਿਆਦਾ ਸੋਚੋ ਨਾ, ਵਿਚਾਰੋ ਨਾ, ਉਹ ਝਟਪਟ ਕਰ ਦਿਓ, ਜਿੰਨੀ ਜਲਦੀ ਹੋ ਸਕੇ ਕਰ ਦਿਓ। ਤੇ ਮੈਂ ਉਦਾਹਰਣ ਵੀ ਦੇਣਾ, ਚੰਗੇ ਕੰਮ ਵਿੱਚ ਜੀਵਨ ਜਿਹੜਾ ਹੈ ਰੋਸ਼ਨੀ ਭਰਿਆ ਹੋ ਜਾਂਦਾ ਹੈ, ਜੀਵਨ ਵਿੱਚ ਰੋਸ਼ਨੀ ਆ ਜਾਂਦੀ ਹੈ, ਤੇ ਮਾੜਾ ਕੰਮ ਕੀਤਿਆਂ ਜੀਵਨ ਦੇ ਵਿੱਚ ਅੰਧੇਰਾ ਛਾ ਜਾਂਦਾ ਹੈ। ਇੱਕ ਉਦਾਹਰਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਵਿੱਚੋਂ ਤੁਸੀਂ ਲੈ ਲਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਅਜੇ ਬਾਲਪਨ ਅਵਸਥਾ ਵਿੱਚ ਨੇ, ਉਹਨਾਂ ਦੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਦਾ ਦਿਨ ਹੈ, ਤਿਆਰੀਆਂ ਹੋ ਰਹੀਆਂ ਨੇ, ਸਾਰੇ ਤਿਆਰ ਹੋਏ ਨੇ। ਮਾਤ ਨਾਨਕੀ ਜੀ ਨੇ ਆਪਣੇ ਪੁੱਤਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਤਿਆਰ ਕੀਤਾ ਹੈ, ਬਾਲ ਅਵਸਥਾ ਵਿੱਚ ਨੇ, ਗਹਿਣੇ ਗੱਟੇ ਪਾਏ, ਬਹੁਤ ਸੁੰਦਰ ਤਿਆਰ ਕੀਤਾ।
ਪਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਵੇਖਦੇ ਨੇ ਕਿ ਬਾਹਰ ਜਿਹੜਾ ਹੈ ਇੱਕ ਬੱਚਾ ਜਿਹੜਾ ਅੱਤ ਦੀ ਠੰਡ ਦੇ ਵਿੱਚ, ਜਿਹਦੇ ਤਨ ਤੇ ਕੱਪੜੇ ਨਹੀਂ ਹੈਗੇ, ਉਹ ਨੰਗੇਜ ਅਵਸਥਾ ਵਿੱਚ ਹੈ, ਬਾਹਰ ਠੰਡ ਬੜੀ ਹੈ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜ਼ਿਆਦਾ ਸੋਚਿਆ ਨਹੀਂ, ਵਿਚਾਰਿਆ ਨਹੀਂ, ਤਿਆਗ ਦੀ ਮੂਰਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਕੋਲ ਜਾਂਦੇ ਨੇ, ਉਸ ਨੂੰ ਪੁੱਛਦੇ ਨੇ, ਗੱਲਬਾਤ ਕਰ, ਉਸ ਨੂੰ ਆਪਣੇ ਕੱਪੜੇ ਵਸਤਰ ਸਾਰਾ ਕੁਝ ਦੇ ਦਿੰਦੇ ਨੇ, ਆਪਣੇ ਗਹਿਣੇ ਵੀ ਦੇ ਦਿੰਦੇ ਨੇ। ਹੁਣ ਗਰੀਬ ਬੱਚੇ ਨੇ ਗਹਿਣੇ ਕੀ ਕਰਨੇ, ਪਰ ਉਹਨੂੰ ਗਹਿਣੇ ਤੱਕ ਵੀ ਦੇ ਦਿੱਤੇ ਵੀ ਤੈਨੂੰ ਕਿਸੇ ਚੀਜ਼ ਦੀ ਕਮੀ ਨਾ ਆਏ। ਘਰ ਆਏ, ਮਾਤ ਨਾਨਕੀ ਪੁੱਛਣ ਲੱਗੀ, ਪੁੱਤਰ ਕਿੱਥੇ ਛੱਡ ਕੇ ਆਏ ਹੋ ਆਪਣੇ ਕੱਪੜੇ, ਤੁਹਾਡੇ ਗਹਿਣੇ ਕਿੱਥੇ ਗਏ? ਚਿੰਤਾ ਹੋ ਗਈ। ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਮਾਤਾ ਜੀ ਮੈਂ ਕਿਸੇ ਗਰੀਬ ਬੱਚੇ ਨੂੰ ਵੇਖਿਆ, ਲੋੜਵੰਦ ਨੂੰ ਵੇਖਿਆ, ਮੇਰੇ ਤੋਂ ਜਰਿਆ ਨਾ ਗਿਆ, ਮੈਂ ਆਪਣੇ ਤਨ ਦੇ ਵਸਤਰ ਲਾਹ ਕੇ ਸਾਰੇ ਕੱਪੜੇ ਮੈਂ ਉਹਨੂੰ ਦੇ ਆਇਆ, ਮੈਂ ਉਹਨੂੰ ਸਾਰੇ ਕੱਪੜੇ ਦੇ ਦਿੱਤੇ, ਆਪਣੇ ਗਹਿਣੇ ਦੇ ਦਿੱਤੇ। ਮੈਨੂੰ ਤੇ ਤੁਸੀਂ ਹੋਰ ਲੈ ਕੇ ਦੇ ਦਿਓਗੇ, ਪਰ ਉਹ ਵਿਚਾਰਾ ਗਰੀਬ ਬੰਦਾ ਬੱਚਾ ਕਿੱਥੋਂ ਲਏਗਾ? ਭਾਵ ਜਦੋਂ ਕੋਈ ਚੰਗਾ ਕੰਮ ਕਰਨਾ ਉਦੋਂ ਜ਼ਿਆਦਾ ਸੋਚਣਾ ਨਹੀਂ, ਵਿਚਾਰਨਾ ਨਹੀਂ। ਅਸੀਂ ਵਿਚਾਰਨ ਲੱਗ ਪੈਂਦੇ ਹਾਂ, ਵੀ ਪੁੱਛਣ ਸਲਾਹਾਂ ਕਰਨ ਲੱਗ ਪੈਂਦੇ ਹਾਂ, ਕਰੀਏ ਜਾਂ ਨਾ ਕਰੀਏ। ਸਾਹਿਬ ਕਹਿੰਦੇ ਨੇ ਨਹੀਂ, ਚੰਗਾ ਕੰਮ ਕਰਨਾ ਹੈ ਤੇ ਉਹ ਤੁਰੰਤ ਕਰ ਦਿਓ, ਜ਼ਿਆਦਾ ਸੋਚੋ ਨਾ, ਵਿਚਾਰੋ ਨਾ, ਉਹਦਾ ਨਤੀਜਾ ਚੰਗਾ ਹੀ ਹੋਵੇਗਾ। ਪਰ ਜਦੋਂ ਬੁਰਾ ਕੰਮ ਬੰਦੇ ਨੇ ਕਦੇ ਕਰਨਾ, ਪਹਿਲੀ ਗੱਲ ਤੇ ਕਰਨਾ ਨਹੀਂ। ਜੇ ਕਦੇ ਬੁਰਾ ਕੰਮ ਕਰਨ ਦਾ ਯਤਨ ਵੀ ਕਰੇ ਤੇ ਉਹਨੂੰ ਥੋੜਾ ਵਿਸ਼ਰਾਮ ਦਿਓ, ਸੋਚੋ, ਵਿਚਾਰੋ, ਸ਼ਾਇਦ ਉਹ ਕੰਮ ਟਲ ਹੀ ਜਾਏ, ਕਿਉਂਕਿ ਮਾੜੇ ਕੰਮ ਦਾ ਮਾੜਾ ਨਤੀਜਾ ਹੁੰਦਾ ਹੈ। ਸਾਹਿਬ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਇੱਕ ਬਚਨ ਤੁਸੀਂ ਬੜਾ ਪਿਆਰਾ ਪੜ੍ਹਦੇ ਹੋ। ਸਾਹਿਬ ਕਹਿੰਦੇ ਨੇ, 10ਵਾਂ ਸ਼ਲੋਕ ਹੈ ਸਹਿਸਕ੍ਰਿਤੀ ਦੇ ਅੰਦਰ, ਨਹਿ ਬਿਲੰਬ ਧਰਮੰ। ਧਰਮ ਦਾ ਕੰਮ ਕਰਨਾ ਹੈ, ਚੰਗਾ ਕੰਮ ਕਰਨਾ ਹੈ, ਕਿਸੇ ਦੀ ਮਦਦ ਕਰਨੀ ਹੈ, ਕਿਸੇ ਦਾ ਸਾਥ ਦੇਣਾ ਹੈ, ਤੁਰੰਤ ਦਿਓ। ਨਹਿ ਬਿਲੰਬ ਧਰਮੰ, ਬਿਲੰਬ ਮੀਨਸ ਦੇਰ, ਧਰਮੰ ਭਾਵ ਧਰਮ ਦਾ ਕੰਮ। ਧਰਮ ਦਾ ਕੰਮ ਕਰਨ ਲੱਗਿਆਂ ਦੇਰ ਨਹੀਂ ਕਰਨੀ। ਬਿਲੰਬ ਪਾਪੰ, ਜੇ ਦੇਰ ਕਰਨੀ ਹੈ ਤੇ ਪਾਪ ਕਰਨ ਵਿੱਚ ਕਰੋ, ਸ਼ਾਇਦ ਆਪ ਜੀ ਨੂੰ ਸਮਝ ਆ ਸਕੇ ਵੀ ਕਰਨਾ ਕੀ ਹੈ। ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ ਤਜੰਤ ਲੋਭੰ। ਨਾਮ ਨੂੰ ਦ੍ਰਿੜ ਕਰਨਾ ਹੈ, ਲੋਭ ਨੂੰ ਛੱਡਣਾ ਹੈ। ਸਾਹਿਬ ਕਹਿੰਦੇ ਨੇ ਇਹ ਗੁਣ ਆਪਣੇ ਜੀਵਨ ਵਿੱਚ ਅਪਣਾਓ। ਇੱਕ ਛੋਟੀ ਜਿਹੀ ਉਦਾਹਰਨ ਮੈਂ ਹੋਰ ਦੇ ਦਿਆਂ। ਵਿਦਵਾਨ ਸੱਜਣ ਜ਼ਿਕਰ ਕਰਦੇ ਨੇ ਵੀ ਪਾਪ ਕਰਨ ਲੱਗਿਆਂ, ਮਾੜਾ ਕੰਮ ਕਰਨ ਲੱਗਿਆਂ ਦੇਰ ਕਿਉਂ ਕਰਨੀ ਚਾਹੀਦੀ ਹੈ। ਕਹਿੰਦੇ ਇੱਕ ਰਾਜਾ ਸੀ, ਉਹ ਰਾਜਾ ਆਪਣੇ ਰਾਜ ਦੇ ਵਿੱਚ ਵੇਖਣ ਵਾਸਤੇ ਵੀ ਲੋਕ ਕਿਵੇਂ ਰਹਿੰਦੇ ਨੇ, ਮੇਰੇ ਰਾਜ ਵਿੱਚ ਕੋਈ ਦੁਖੀ ਤੇ ਨਹੀਂ। ਉਹ ਭੇਸ ਵਟਾ ਕੇ ਰਾਜਾ ਆਪਣੇ ਰਾਤ ਨੂੰ ਆਪਣੇ ਨਗਰ ਵਿੱਚ ਗਿਆ, ਰਾਜ ਵਿੱਚ ਗਿਆ।
ਤੇ ਕਹਿੰਦੇ ਰਾਜ ਵਿੱਚ ਇੱਕ ਮੇਲਾ ਵੀ ਲੱਗਿਆ ਹੋਇਆ ਸੀ ਤੇ ਰਾਜੇ ਦੀ ਇੱਕ ਲੜਕੀ ਸੀ ਨੌਜਵਾਨ। ਹੁਣ ਰਾਜਿਆਂ ਦੇ ਬੱਚੇ ਆਮ ਜਗ੍ਹਾ ਤੇ ਜਾ ਕੇ ਨਹੀਂ ਸਨ ਆਮ ਲੋਕਾਂ ਵਾਂਗ ਵੇਖ ਸਕਦੇ। ਰਾਜੇ ਦੀ ਬੇਟੀ ਨੇ ਇਹ ਵੇਖਿਆ, ਪਤਾ ਲੱਗਾ ਵੀ ਅੱਜ ਮੇਲਾ ਹੈ ਰਾਜ ਦੇ ਵਿੱਚ। ਉਹਨੇ ਆਪਣੀ ਮਾਂ ਨੂੰ ਪੁੱਛਿਆ, ਕਹਿਣ ਲੱਗੀ, ਮਾਂ ਮੈਨੂੰ ਦੱਸ, ਮੈਂ ਜਾਵਾਂ ਮੇਲਾ ਵੇਖ ਕੇ ਆਉਣਾ। ਬੱਚਿਆਂ ਦਾ ਸ਼ੌਂਕ ਹੁੰਦਾ ਹੈ। ਚੜ੍ਹਦੀ ਜਵਾਨੀ ਸੀ ਬੱਚੀ ਦੀ। ਤੇ ਉਹ ਬੱਚੀ ਜਦੋਂ ਮਾਂ ਨੂੰ ਪੁੱਛਦੀ, ਮਾਂ ਕਹਿਣ ਲੱਗੀ, ਪੁੱਤਰ ਚੰਗਾ ਨਹੀਂ ਹੋਵੇਗਾ ਸਾਡੇ ਵਾਸਤੇ ਇਸ ਤਰ੍ਹਾਂ। ਉਹਨੇ ਜਿੱਦ ਕੀਤੀ ਤੇ ਮਾਂ ਕਹਿੰਦੀ, ਪੁੱਤਰ ਤੂੰ ਭੇਸ ਵਟਾ ਕੇ ਫਿਰ ਵੇਖ ਆ। ਉਹਨੇ ਬੰਦਿਆਂ ਵਾਲਾ ਭੇਸ ਬਣਾਇਆ ਤੇ ਜਾ ਕੇ ਸਾਰਾ ਮੇਲਾ ਦੇਖਿਆ। ਰਾਤ ਆਈ ਤੇ ਥੱਕ ਗਈ ਵਿਚਾਰੀ। ਥੱਕੀ ਹੋਏ ਨੇ ਸੋਚਿਆ ਵੀ ਆਪਣੇ ਮੰਜੇ ਤੇ ਕੀ ਪੈਣਾ, ਕੱਪੜੇ ਕੀ ਉਤਾਰਨੇ ਨੇ। ਉਸੇ ਤਰ੍ਹਾਂ ਵਸਤਰ ਪਾਏ, ਬੰਦਿਆਂ ਵਾਲਾ ਭੇਸ ਬਣਾਇਆ, ਆਪਣੀ ਮਾਤਾ ਦੇ ਕੋਲ ਆ ਕੇ ਸੌਂ ਗਈ। ਉਧਰੋਂ ਰਾਤ ਨੂੰ ਰਾਜਾ ਆਇਆ। ਰਾਜੇ ਨੇ ਕੀ ਵੇਖਿਆ ਵੀ ਇੱਕ ਮੰਜੇ ਤੇ ਦੋ ਜੀ ਪਏ ਨੇ, ਇੱਕ ਰਾਜੇ ਦੀ ਰਾਣੀ ਪਈ, ਘਰ ਵਾਲੀ ਪਈ ਹੈ, ਦੂਸਰਾ ਇਹ ਮਰਦਾਵੇਂ ਵਸਤਰਾਂ ਵਿੱਚ ਕੌਣ ਹੈ, ਪਛਾਣ ਨਾ ਸਕਿਆ। ਤੇ ਜਦੋਂ ਵੇਖਿਆ ਵੀ ਦੋ ਜੀ ਪਏ ਨੇ ਇੱਕ ਮੰਜੇ ਤੇ, ਮਨ ਵਿੱਚ ਆਇਆ, ਮਨਾ ਕਿਤੇ ਮੇਰੀ ਰਾਣੀ ਜਿਹੜੀ ਹੈ ਇਹ ਆਚਰਨ ਤੋਂ ਥੱਲੇ ਤੇ ਨਹੀਂ ਹੋ ਗਈ, ਇਹ ਮਾੜਾ ਕੰਮ ਤੇ ਨਹੀਂ ਕਰਨ ਲੱਗ ਪਈ। ਤੇ ਉਹਨੇ ਮਨ ਵਿੱਚ ਗੁੱਸਾ ਆਇਆ, ਉਹਨੇ ਸੋਚਿਆ ਮੈਂ ਹੁਣੇ ਹੀ ਖਤਮ ਕਰ ਦਿਆਂਗਾ, ਕੌਣ ਪਿਆ ਹੈ ਨਾਲ। ਜਦੋਂ ਉਹਨੇ ਖਤਮ ਕਰਨਾ ਚਾਹਿਆ, ਇੱਕ ਵਾਰ ਸੋਚਿਆ ਮਨ ਵਿੱਚ ਮਨਾ ਵੀ ਸ਼ਾਇਦ ਹੁਣ ਮੈਂ ਵੇਖ ਤੇ ਲਵਾਂ ਵੀ ਹੈ ਕੌਣ ਹੈ ਜਿਹੜਾ ਮੇਰੀ ਇੰਨੀ ਵੱਡੀ ਗੁਸਤਾਖੀ ਕਰ ਸਕਦਾ ਹੈ, ਰਾਣੀ ਦੇ ਕੋਲ ਆ ਕੇ ਪੈ ਸਕਦਾ ਹੈ, ਇੱਡੀ ਵੱਡੀ ਗੁਸਤਾਖੀ ਕਰਨ ਦੀ ਕਿਹਦੀ ਹਿੰਮਤ ਪਈ ਹੈ, ਉਹਨੂੰ ਵੇਖ ਤੇ ਲਵਾਂ, ਮਾਰ ਤੇ ਮੈਂ ਦੇਣਾ ਹੀ ਹੈ। ਪਰ ਜਦੋਂ ਕੱਪੜਾ ਉਤਾਰ ਕੇ ਵੇਖਣ ਲੱਗਾ, ਰਾਣੀ ਨੂੰ ਜਗਾਇਆ ਤੇ ਰਾਣੀ ਨੇ ਦੱਸਿਆ, ਇਹ ਤੇ ਤੇਰੀ ਪੁੱਤਰੀ ਹੈ, ਤੇਰੀ ਧੀ ਹੈ, ਇਹ ਤੇ ਮੇਲਾ ਵੇਖਣ ਗਈ ਸੀ, ਭੇਸ ਵਟਾ ਕੇ, ਕੱਪੜੇ ਬਦਲ ਕੇ, ਮਰਦਾਵੇਂ ਕੱਪੜੇ ਪਾ ਕੇ। ਰਾਜਾ ਮੱਥੇ ਨੂੰ ਹੱਥ ਮਾਰਦਾ, ਉਹ ਮਨਾ ਜੇ ਅੱਜ ਮੈਂ ਗੁੱਸੇ ਵਿੱਚ ਆ ਕੇ, ਕ੍ਰੋਧ ਵਿੱਚ ਆ ਕੇ ਨਾਲ ਦੀ ਨਾਲ ਇਹ ਕੰਮ ਕਰ ਦਿੰਦਾ, ਮੈਂ ਮਾਰ ਦਿੰਦਾ, ਅੱਜ ਮੈਂ ਆਪਣੇ ਹੱਥੋਂ ਆਪਣੀ ਧੀ ਦਾ ਕਤਲ ਕਰ ਬੈਠਣਾ ਸੀ। ਸੋ ਵਿਦਵਾਨ ਸੱਜਣ ਲਿਖਦੇ ਨੇ, ਕਹਿਣ ਤੋਂ ਭਾਵ ਕਿ ਜਦੋਂ ਕੋਈ ਮਾੜਾ ਕੰਮ ਕਰਨਾ ਹੈ, ਗਲਤ ਕੰਮ ਕਰਨਾ ਹੈ, ਜਾਂ ਤੁਹਾਡੇ ਤੋਂ ਐਸਾ ਕੋਈ ਕੰਮ ਹੋਣਾ ਹੈ, ਉਹਦੇ ਬਾਰੇ ਸੋਚੋ, ਵਿਚਾਰੋ, ਸ਼ਾਇਦ ਉਹ ਟਲ ਜਾਵੇ। ਤੇ ਚੰਗਾ ਕੰਮ ਕਰਨ ਲੱਗਿਆਂ ਕਦੇ ਦੇਰੀ ਨਾ ਕਰੋ। ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਦੇਰੀ ਕਰਨੀ ਹੈ ਪਾਪ ਦੇ ਕੰਮ ਵਿੱਚ, ਨਾ ਕਿ ਧਰਮ ਦੇ ਚੰਗੇ ਕੰਮ ਦੇ ਅੰਦਰ। ਇਸ ਕਰਕੇ ਪਰ ਅੱਜ ਸਾਡੀ ਹਾਲਤ ਪਤਾ ਕੀ ਹੈ ਸਾਧ ਸੰਗਤ ਜੀ, ਕਿ ਜੇ ਕਿਸੇ ਦਾ ਮਾੜਾ ਕਰਨਾ ਹੋਵੇ ਨਾ, ਕਿਸੇ ਦੀ ਬੁਰਿਆਈ ਕਰਨੀ ਹੋਵੇ, ਕਿਸੇ ਨੂੰ ਧੋਖਾ ਦੇਣਾ ਹੋਵੇ, ਉਹ ਅਸੀਂ ਝੱਟ ਦਿੰਦੇ ਹਾਂ। ਤੇ ਜੇ ਕਿਸੇ ਦੀ ਮਦਦ ਕਰਨੀ ਹੈ, ਫਿਰ ਕਹਿੰਦੇ ਆ ਸੋਚਾਂਗੇ, ਵਿਚਾਰਾਂਗੇ, ਦੇਖਾਂਗੇ, ਜੇ ਹੋ ਸਕਿਆ ਤੇ ਫਿਰ ਕਰਾਂਗੇ। ਤੇ ਜੇ ਕੋਈ ਮਾੜਾ ਕੰਮ ਕਰਨਾ ਹੈ, ਫਿਰ ਭੱਜ ਕੇ ਕਹਿੰਦੇ ਆ ਵੀ ਦੇਰ ਨਾ ਕਰੋ, ਜਲਦੀ ਕਰੋ, ਇਹਦਾ ਕੰਮ ਜਿਹੜਾ ਫਤਿਹ ਕਰੋ। ਪਰ ਸਾਧ ਸੰਗਤ ਜੀ, ਸਾਹਿਬ ਕਹਿੰਦੇ ਨੇ, ਨਹਿ ਬਿਲੰਬ ਧਰਮੰ ਬਿਲੰਬ ਪਾਪੰਗ। ਸਾਡੀ ਹਾਲਤ ਇਹ ਹੈ, ਚੱਜ ਅਚਾਰ ਕਿਛ ਬਿਧ ਨਹੀਂ ਜਾਣੀ, ਅਸੀਂ ਕੋਈ ਬਿਧ ਨਹੀਂ ਸਿੱਖ ਸਕੇ। ਇਹ ਬਿਧ ਕੌਣ ਸਿੱਖਦਾ ਹੈ? ਇਹ ਬਿਧ ਤਿਸੈ ਪ੍ਰਾਪਤੇ ਜਾ ਕੈ ਮਸਤਕ ਭਾਗਣਾ। ਇਹ ਬਿਧ ਜਿਹੜੀ ਹੈ ਵੀ ਚੰਗਾ ਕੰਮ ਕਰਨ ਲੱਗਿਆ ਜਲਦੀ ਤੇ ਬੁਰਾ ਕੰਮ ਕਰਨ ਲੱਗਿਆ ਹਮੇਸ਼ਾ ਦੇਰ ਕਰਨੀ ਚਾਹੀਦੀ ਹੈ। ਇਹ ਬਿਧ ਕੌਣ ਸਿੱਖਦਾ ਹੈ? ਇਹ ਤਰੀਕਾ, ਇਹ ਜਾਚ ਕੌਣ ਸਿੱਖਦਾ ਹੈ? ਸਾਹਿਬ ਕਹਿੰਦੇ ਨੇ, ਇਹ ਬਿਧ ਤਿਸੈ ਪ੍ਰਾਪਤੇ ਜਾ ਕੈ ਮਸਤਕ ਭਾਗਣਾ, ਜਿਹਦੇ ਮੱਥੇ ਦੇ ਭਾਗ ਜਾਗ ਪੈਣ। ਤੇ ਮੱਥੇ ਦੇ ਭਾਗ ਕਿਵੇਂ ਜਾਗਦੇ ਨੇ, ਭਾਗ ਵੱਡੇ ਕਿਵੇਂ ਹੁੰਦੇ ਨੇ? ਸਾਹਿਬ ਬਾਣੀ ਵਿੱਚ ਕਹਿੰਦੇ, ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਗੁਰੂ ਦੀ ਭੇਟ ਦੇ ਨਾਲ, ਗੁਰੂ ਦੀ ਮੁਲਾਕਾਤ ਦੇ ਨਾਲ, ਗੁਰੂ ਦੇ ਬਚਨ ਜੀਵਨ ਵਿੱਚ ਵਸਾਉਣ ਦੇ ਨਾਲ ਜਿਹੜੀ ਹੈ ਇਹ ਜੁਗਤੀ ਸਾਨੂੰ ਸਮਝ ਆਉਂਦੀ ਹੈ।